The Sunday Show ਦੇ ਆਖਰੀ ਪੜਾਅ ਦੇ ਵਿੱਚ ਸਵਾਗਤ ਹੈ। ਅੰਤਰਰਾਸ਼ਟਰੀ ਮਾਮਲੇ। ਸੋ ਅੰਤਰਰਾਸ਼ਟਰੀ ਮਾਮਲਿਆਂ ਦੇ ਵਿੱਚ ਅਸੀਂ ਗੱਲ ਕਰਾਂਗੇ ਗਿੱਲ ਸਾਹਿਬ, ਜਿਹੜੇ ਡੋਨਾਲਡ ਟਰੰਪ ਨੇ, ਜਿਹੜੇ ਕਿ ਰਾਸ਼ਟਰਪਤੀ ਚੁਣੇ ਜਾ ਚੁੱਕੇ ਹੈ, ਹਜੇ ਅਹੁਦਾ ਸੰਭਾਲਣਾ ਬਾਕੀ ਹੈ, ਲੇਕਿਨ ਉਹ ਪੂਰੀ ਤਰ੍ਹਾਂ ਐਕਟਿਵ ਜਿਹੜੇ ਹੈ ਉਹ ਹੋਏ ਵੇ ਹੈ। ਉਹਨਾਂ ਨੇ ਆਪਦੀ ਕੈਬਨਿਟ ਵੀ ਬੜੇ ਚੁਣ ਚੁਣ ਕੇ ਜਿਹੜੇ ਬੰਦੇ ਲਿਆਂਦੇ ਆ ਔਰ ਉਹ ਅਨਾਉਂਸ ਕੀਤੇ ਹੈ। ਹੁਣ ਉਹਨਾਂ ਨੇ ਨਾਟੋ ਚੀਫ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਇਸ ਮੁਲਾਕਾਤ ਦੇ ਕੀ ਮਾਅਨੇ ਅਸੀਂ ਕੱਢ ਸਕਦੇ ਹਾਂ ਅਜਿਹੇ ਸਮੇਂ 'ਚ ਜਦੋਂ ਜਿਹੜੇ ਜਾਂਦੇ ਜਾਂਦੇ ਜਿਹੜੇ ਰਾਸ਼ਟਰਪਤੀ ਹੈ ਜੋਅ ਬਾਇਡਨ, ਉਹਨਾਂ ਵੱਲੋਂ ਇੱਕ ਬੜਾ ਖਤਰਨਾਕ ਫੈਸਲਾ ਲਿਆ ਗਿਆ ਕਿ ਯੂਕਰੇਨ ਨੂੰ ਜਿਹੜੇ ਅਮਰੀਕੀ ਹਥਿਆਰ ਜਿਹੜੇ ਆ ਰੂਸ ਦੇ ਵਿੱਚ ਅੰਦਰ ਵਰਤਣ ਦੀ ਕੋਸ਼ਿਸ਼ ਜਿਹੜੀ ਇਜਾਜ਼ਤ ਦਿੱਤੀ ਗਈ ਹੈ।
ਲੌਂਗ ਰੇਂਜ ਮਿਜ਼ਾਈਲ।
ਹਾਂ, ਹਾਂਜੀ, ਉਹ ਇਜਾਜ਼ਤ ਨੇ ਵੀ ਬੜੇ, ਕਿਉਂਕਿ ਇੱਕ ਪੂਰੇ ਸੰਸਾਰ ਦੇ ਵਾਸਤੇ ਇੱਕ ਸਮੱਸਿਆ ਖੜੀ ਕਰਤੀ ਕਿ ਹੁਣ ਕਿਤੇ ਪਰਮਾਣੂ ਹਮਲਾ ਨਾ ਹੋ ਜੇ।
ਭੰਮ ਸਾਹਿਬ, ਜਿਹੜੀ ਇਹ ਮੀਟਿੰਗ ਨਾਟੋ ਚੀਫ ਰਟ ਦੀ ਤੇ US president elect Donald Trump ਦੀ ਹੋਈ ਹੈ, ਉਹਨਾਂ ਦੀ ਰਿਹਾਇਸ਼ ਮਾਰੋ ਲਾਗੋ ਦੇ ਵਿੱਚ ਫਲੋਰੀਡਾ ਦੇ ਵਿਖੇ ਹੋਈ ਹੈ। ਇਸ ਦੇ ਵਿੱਚ ਕੋਈ ਪ੍ਰਤੱਖ ਤੌਰ ਦੇ ਉੱਤੇ ਇਹ ਗੱਲ ਸਾਹਮਣੇ ਨਹੀਂ ਆਈ ਵੀ ਯੂਕਰੇਨ ਤੇ ਜਿਹੜਾ ਪਾਰਟਿਕੂਲਰਲੀ ਲੌਂਗ ਰੇਂਜ ਮਿਜ਼ਾਈਲ ਦਾ ਮਸਲਾ ਉਹ ਡਿਸਕਸ ਕੀਤਾ ਗਿਆ ਹੋਵੇ, ਕਿਉਂਕਿ ਸਟੇਟਮੈਂਟ ਕਿਸੇ ਆਗੂ ਦੀ ਨਹੀਂ ਆਈ। ਸੋ ਇੰਨੀ ਸਟੇਟਮੈਂਟ ਆਈ ਹੈ ਕਿ they discuss the range of global security issues facing the alliance। ਪਰ ਇਹ ਗੱਲ ਮੰਨਣੀ ਨਾਮੁਮਕਿਨ ਹੈ ਕਿ ਟਰੰਪ ਤੇ ਨੈਟੋ ਚੀਫ ਮਿਲੇ ਹੋਣ ਤੇ ਉਸ ਲੌਂਗ ਰੇਂਜ ਮਿਜ਼ਾਈਲ ਦੇ ਬਾਰੇ, ਰਸ਼ੀਆ ਤੇ ਯੂਕਰੇਨ ਦੇ ਯੁੱਧ ਦੇ ਬਾਰੇ ਗੱਲ ਨਾ ਹੋਈ ਹੋਵੇ। ਬਲਕਿ ਮੇਰਾ ਮੰਨਣਾ ਤਾਂ ਇਹ ਹੈ ਵੀ ਸਭ ਤੋਂ ਪ੍ਰਮੁੱਖ ਡਿਸਕਸ਼ਨ ਦਾ ਵਿਸ਼ਾ ਇਹੀ ਹੋਊਗਾ, ਕਿਉਂਕਿ ਟਰੰਪ ਜਿਹੜੇ ਹੈ ਇਸ ਵੇਲੇ ਉਹ ਬੈਕ ਚੈਨਲ ਦੇ ਥਰੂ ਉਹਨਾਂ ਨੇ ਕਿਹਾ ਗਿਆ ਸੀ ਕਿ ਮੈਂ ਸਹੁੰ ਚੱਕਣ ਤੋਂ ਪਹਿਲਾਂ ਹੀ ਯੂਕਰੇਨ ਯੁੱਧ ਹੈ ਜਿਹੜਾ ਉਹ ਬੰਦ ਕਰਵਾ ਦੂੰਗਾ।
ਇਹੀ ਹੋਊਗਾ, ਇਹੀ ਹੋਊਗਾ, ਬਿਲਕੁਲ। ਖਤਮ ਕਰਾਊਂਗਾ,
ਸੋ ਉਹ ਲਗਾਤਾਰ ਆਪਣੇ ਉਸ ਮਿਸ਼ਨ ਦੇ ਉੱਤੇ ਕੰਮ ਕਰ ਰਹੇ ਨੇ।
ਕੰਮ ਵੀ ਕਰ ਰਹੇ ਸੀ।
ਜਿਹੜੀਆਂ ਉਹ ਮੀਟਿੰਗਸ ਲਗਾਤਾਰ ਆਪਣੀ ਜਿਹੜੀ ਫਲੋਰੀਡਾ ਦੀ ਰਿਹਾਇਸ਼ ਹੈ ਉੱਥੇ ਲਗਾਤਾਰ ਮੀਟਿੰਗਸ ਜਿਹੜੀਆਂ ਉਹ ਉੱਚ ਪੱਧਰੀ ਅਧਿਕਾਰੀਆਂ ਦੇ ਨਾਲ ਤੇ ਹੁਣ ਨੈਟੋ ਚੀਫ ਦੇ ਨਾਲ ਉਹਨਾਂ ਨੇ ਕੀਤੀ ਹੈ। ਕਿਉਂਕਿ ਬਿਲਕੁਲ ਤੁਸੀਂ ਸਹੀ ਕਿਹਾ ਸੀ ਕਿ ਜੋ ਲੌਂਗ ਰੇਂਜ ਮਿਜ਼ਾਈਲ ਯੂਜ਼ ਕਰਨ ਦੀ ਪਰਮਿਸ਼ਨ ਇੱਕ ਆਊਟਗੋਇੰਗ ਪ੍ਰੈਜ਼ੀਡੈਂਟ ਵੱਲੋਂ ਦਿੱਤੀ ਜਾਣੀ, ਇਸ ਤਰ੍ਹਾਂ ਦੇ ਫੈਸਲੇ ਜਿਹੜੇ ਆ ਇੱਕ ਤਾਂ ਵੈਸੇ ਹੀ ਉਹ ਜਾਇਜ਼ ਨਹੀਂ, ਕਿਉਂਕਿ ਜਦੋਂ ਤੁਸੀਂ ਲੋਕਾਂ ਦਾ ਫਤਵਾ ਗਵਾ ਚੁੱਕੇ ਹੋ, ਜਿਹੜੇ ਇਸ ਤਰ੍ਹਾਂ ਦੇ ਮਹੱਤਵਪੂਰਨ ਫੈਸਲੇ ਹੈ ਉਹ ਆਉਣ ਵਾਲੀ ਸਰਕਾਰ ਦੇ ਲੈਣੇ ਚਾਹੀਦੇ ਨੇ।
ਜੀ ਜੀ ਆਉਣ ਵਾਲੇ ਤੇ ਛੱਡ ਦੇਣੇ ਚਾਹੀਦੇ। ਬਿਲਕੁਲ।
ਇਹ ਹੁਣ ਤੁਹਾਡੇ ਲੈਣ ਦਾ ਫੈਸਲਾ ਨਹੀਂ, ਜਦੋਂ you are a lame duck government, ਤੁਸੀਂ ਹਾਰ ਚੁੱਕੇ ਹੋ ਲੋਕ।
ਪਰ ਉਹ ਉਹਨਾਂ ਦੇ ਯਤਨਾਂ ਨੂੰ, ਜਿਹੜੇ ਉਹਨਾਂ ਨੇ ਜੰਗ ਖਤਮ ਕਰਨ ਦੀ ਗੱਲ ਆਖੀ ਸੀ, ਉਹਨੂੰ ਤਾਰਪੀਡੋ ਕਰਨ ਦੇ ਯਤਨ ਜ਼ਰੂਰ ਮੰਨੇ ਜਾ ਸਕਦੇ ਆ।
ਮੰਨੇ ਜਾ ਸਕਦੇ ਆ ਜੀ, ਕਿਉਂਕਿ ਜੇ ਐਸਕੇਲੇਸ਼ਨ ਹੋ ਜਾਂਦੀ ਹੈ ਬਦਤਰੀਨ ਪੱਧਰ ਤੇ, ਤਾਂ ਫਿਰ ਡੋਨਲਡ ਟਰੰਪ ਵੀ ਆ ਕੇ ਕੁਝ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਜਿਹੜੀ ਲੌਂਗ ਰੇਂਜ ਮਿਜ਼ਾਈਲ ਹੈ, ਉਸ ਦਾ ਜਵਾਬ ਰਸ਼ੀਆ ਨੇ ICBM ਦੇ ਨਾਲ ਦਿੱਤਾ ਹੈ। ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ, ਜਿਸ ਦਾ ਤੋੜ ਅੱਜ ਤੱਕ ਕਿਸੇ ਕੋਲ ਨਹੀਂ ਹੈ ਪੰਮ ਸਾਹਿਬ। ਉਹ ਇੰਨੀ ਤੇਜ਼ ਗਤੀ ਦੇ ਨਾਲ ਉਹ ਅਟੈਕ ਕਰਦੀ ਹੈ ਵੀ ਉਸ ਨੂੰ ਕੋਈ ਰਡਾਰ ਸਿਸਟਮ ਨਹੀਂ ਫੜ ਸਕਦਾ, ਕੋਈ ਐਂਟੀ ਮਿਜ਼ਾਈਲ ਸਿਸਟਮ ਉਸ ਨੂੰ ਰੋਕ ਨਹੀਂ ਸਕਦਾ। ਤੇ ਉਹ ਨਿਊਕਲੀਅਰ ਵੈਪਨ ਕੈਰੀ ਕਰਨ ਦੇ ਵਾਸਤੇ ਉਹ ਇਕਵਿਪਡ ਹੈ। ਦੁਨੀਆ 'ਚ ਅੱਜ ਤੱਕ ਕਦੇ ਵੀ ICBM ਦਾ ਉਪਯੋਗ ਨਹੀਂ ਹੋਇਆ ਸੀ। ਇਹ ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲਸ ਦੇ ਸਮਝੌਤੇ ਵੀ ਨੇ ਮੁਲਕਾਂ ਦੇ ਆਪਸ ਦੇ ਵਿੱਚ ਉਸ ਦੀ ਜਿਹੜੀ ਯੂਜ਼ ਨੂੰ ਰੋਕਣ ਵਾਸਤੇ। ਸੋ ਇਹ ਜਿਹੜਾ ਇੱਕ ਫੈਸਲਾ ਜੋ ਬਾਈਡਨ ਦੇ ਵੱਲੋਂ, ਜਿਹੜੀ ਕਿ ਲੇਮ ਡੱਕ ਗਵਰਨਮੈਂਟ ਹੈ, ਇਸ ਤਰ੍ਹਾਂ ਦਾ ਮਹੱਤਵਪੂਰਨ ਫੈਸਲਾ ਕਰਨਾ ਉਹ ਬਿਲਕੁਲ ਜਾਇਜ਼ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇਸ ਫੈਸਲੇ ਦੇ ਅਮਰੀਕਾ ਕੀ ਪੂਰੀ ਦੁਨੀਆ ਦੇ ਲਈ ਜਿਹੜੇ ਬੜੇ ਉਹ ਮਾੜੇ ਨਤੀਜੇ ਨਿਕਲ ਸਕਦੇ ਨੇ। ਸੋ ਇਹ ਫੈਸਲਾ ਕਰਨਾ ਜਾਂ ਨਾ ਕਰਨਾ, ਇਹ ਜਿਹੜੀ ਇਨਕਮਿੰਗ ਗਵਰਨਮੈਂਟ ਹੈ, ਜਿਹੜੀ ਲੋਕਾਂ ਨੇ ਜਿਸ ਦੇ ਵਿੱਚ ਹੁਣ ਭਰੋਸਾ ਜਤਾਇਆ, ਇਹ ਉਹਦਾ ਫੈਸਲਾ ਹੋਣਾ ਚਾਹੀਦਾ ਸੀ। ਸੋ ਬਿਲਕੁਲ ਭੰਮ ਸਾਹਿਬ, ਇਹ ਮੀਟਿੰਗ ਹੁਣ ਜਿਹੜੀ ਹੋਈ ਹੈ, ਇਸ ਦੇ ਵਿੱਚ ਮੈਂ ਸਮਝਦਾ ਵੀ ਇੱਕ ਮਹੱਤਵਪੂਰਨ ਸੁਨੇਹਾ ਡੋਨਲਡ ਟਰੰਪ ਨੇ ਉਹਨਾਂ ਨੂੰ ਦਿੱਤਾ ਹੋਊਗਾ, ਨੇਟੋ ਚੀਫ ਨੂੰ। ਇਹ ਜਿਹੜੀ ਰੱਟ ਤੇ ਉਹਨਾਂ ਦੀ ਟੀਮ ਸੀ, ਉਹ ਟਰੰਪ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜੇ ਹਜੇ ਚੁਣੇ ਬਣਨੇ ਹੈ, ਮਾਈਕਲ ਵਾਟਸ, ਉਹਨਾਂ ਨੂੰ ਵੀ ਮਿਲੇ ਤੇ ਨੈਸ਼ਨਲ ਸਿਕਿਉਰਿਟੀ ਦੀ ਜਿਹੜੀ ਉਹਨਾਂ ਦੀ ਹੋਰ ਟੀਮ ਹੈ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ। ਸੋ ਭੰਮ ਸਾਹਿਬ, ਡੋਨਲਡ ਟਰੰਪ ਲਗਾਤਾਰ ਹੁਣ ਐਕਸ਼ਨ ਦੇ ਵਿੱਚ ਦਿਖ ਰਹੇ। ਸਹੁੰ ਚੱਕਣੀ ਹਜੇ ਬਾਕੀ ਹੈ, ਪਰ ਉਹਨਾਂ ਨੇ ਜਿਹੜਾ ਆਪਣਾ ਕੰਮ ਕਰਨਾ ਜਿਹੜਾ ਅਲਾਈਨਮੈਂਟ ਕਰਨੀ ਆਪਣੀ, ਉਹ ਬਿਲਕੁਲ ਸ਼ੁਰੂ ਕਰ ਦਿੱਤੀ ਹੈ।
ਸ਼ੁਰੂ ਕਰ
ਸੋ ਅਸੀਂ ਇਹ ਆਸ ਕਰਦੇ ਹਾਂ ਕਿ ਦੁਨੀਆ ਦੇ ਲਈ ਇਸ ਦੇ ਇੱਕ ਚੰਗੇ ਨਤੀਜੇ ਨਿਕਲਣਗੇ ਤੇ ਡੋਨਲਡ ਟਰੰਪ ਇੱਕ ਸ਼ਾਂਤੀ ਲਿਆਉਣ ਵਾਲੇ ਦੁਨੀਆ ਦੇ ਵਿੱਚ ਇੱਕ ਪੀਸ ਦੇ ਜਿਹੜੇ ਨੇਤਾ ਉਹ ਸਾਬਤ ਹੋਣਗੇ, ਇੱਕ ਸ਼ਾਂਤੀ ਦਾ ਸੁਨੇਹਾ ਲੈ ਕੇ ਉਹ ਦੁਨੀਆ ਦੇ ਵਿੱਚ ਜਾਣਗੇ ਤੇ ਜਿਹੜਾ ਇਹ ਜੰਗੋ ਜਦਲ ਹੈ ਸਾਰਾ, ਇਹ ਖਤਮ ਕਰਾਉਣਗੇ।
ਕਾਮਯਾਬ ਹੋਣਗੇ, ਜੀ, ਸੋ ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਗਿੱਲ ਸਾਹਿਬ, ਮਿਹਰਬਾਨੀ।
ਬਹੁਤ ਸ਼ੁਕਰੀਆ ਮੈਮ।
ਜੀ। ਸੋ ਦੋਸਤੋ, ਇਸ ਦੇ ਨਾਲ ਹੀ ਪ੍ਰੋਗਰਾਮ ਦੀ ਹੁਣ ਕਿਉਂਕਿ ਸਮਾਪਤੀ ਦਾ ਸਮਾਂ ਹੋ ਗਿਆ, ਮੈਨੂੰ ਔਰ ਲਵਲੀਨ ਗਿੱਲ ਜੀ ਨੂੰ ਵੀ ਦਿਓ ਇਜਾਜ਼ਤ। ਮਿਲਾਂਗੇ ਫਿਰ ਅਗਲੇ ਪ੍ਰੋਗਰਾਮ ਦੇ ਵਿੱਚ। ਸੋ ਤਦ ਤੱਕ ਲਈ ਦਿਓ ਮੈਨੂੰ ਬਲਦੇਵ ਸਿੰਘ ਪੰਮ ਨੂੰ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ।